ਪਿੰਡ ਸਹਾਰੀ ਦਾ ਸਰਪੰਚ ਗੁਰਸ਼ਰਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਜਿੰਮਨੀ ਚੋਣ ਹੋ ਰਹੀ ਆ ਬਹੁਤ ਹੀ ਵਧੀਆ ਸੱਚਜੇ ਤਰੀਕੇ ਨਾਲ ਜਿਹੜੀ ਉਹ ਚੱਲ ਰਹੀ ਆ ਸਾਡੇ ਨਗਰ ਦਾ ਬਹੁਤ ਵਧੀਆ ਸ਼ਾਂਤਮਈ ਮਾਹੌਲ ਦੇ ਨਾਲ ਵੋਟਾਂ ਜਿਹੜੀਆਂ ਉਹ ਪੈ ਰਹੀਆਂ ਨੇ ਕਰੀਬ ਕਾਫੀ ਵੋਟਾਂ ਪੈ ਵੀ ਚੁੱਕੀਆਂ ਨੇ ਧੀਰੇ ਧੀਰੇ ਪੈ ਰਹੀਆਂ ਨੇ ਮੌਜੂਦਾ ਸਰਕਾਰ ਦੀ ਸਾਨੂੰ ਹਾਲਾਤ ਜੜੇ ਨੇ ਸਾਨੂੰ ਆਪਣੇ ਪਿੰਡ ਤੋਂ ਨਜ਼ਰ ਆਉਂਦ ਨੇ ਕਿ ਪਾਰਟੀ ਜਿਹੜੀ ਆ ਆਮ ਆਪ ਆਮ ਆਦਮੀ ਪਾਰਟੀ ਜਿਹੜੀ ਉਹ ਸੀਟ ਜਿਹੜੀ ਉਹ ਲੈ ਕੇ ਜਿੱਤੇਗੀ। ਸਰ ਸਾਡੇ ਪਿੰਡ ਦਾ। ਮੇਰਾ ਨਾਮ ਬਖਤਾਵਰ ਸਿੰਘ ਆ ਜੀ। ਪਿੰਡ ਸਾਰੀ। ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਾ। ਬੂਥ ਲੇਕਨ ਅਲੱਗ-ਅਲੱਗ ਵਾ ਪਰ ਆਪੋ ਜੀ ਭਾਈਚਾਰ ਸਾਂਝ ਦੇ ਤੌਰ ਦੇ। ਆਪਾਂ ਬੈਠੇ ਆ ਸਾਰੇ। ਕੋਈ ਲੜਾਈ ਝਗੜਾ ਨਹੀਂ। ਕੋਈ ਕਿੱਚੋ ਤਾਨ ਨਹੀਂ। ਤੇ ਬਹੁਤ ਵਧੀਆ ਮਾਹੌਲ ਚੱਲ ਰਿਹਾ। ਅਸੀਂ ਦੇਖ ਲਾਂਗੇ ਵੀ ਆਪੋ ਆਪੋ ਜੀ ਭਾਈਚਾਰ ਸਾਂਝ ਜਿਹੜੀ ਆ। ਉਹ ਬਣਾ ਕੇ ਰੱਖਣੀ ਚਾਹੀਦੀ ਆ ਮੋਟਾ ਤੇ ਇੱਕ ਜਿੱਥੇ ਤੇ ਇਹਦਾ ਹੱਕ ਵਾ ਇੱਕ ਹੱਕ ਦਿੱਤਾ ਇਹਨਾਂ ਨੂੰ ਉਹ ਜਿੱਥੇ ਜੀ ਕਰਦਾ ਆਪਣੀ ਉਰੀ ਚੋਣ ਦੀ ਜਿਹੜੀ ਆ ਉਹ ਮਰ ਤੋਂ ਕਰ ਸਕਦਾ ਸਰ ਬੀਜੇਪੀ ਰੱਖੀ ਸੀ ਹੋ ਗਿਆ ਇਨਸਪੈਕਟਰ ਕਾਰਪਲਾਪੀਆ ਪੁੱਛ ਇਹਨਾਂ ਮਾਹੌਲ ਬਹੁਤ ਵਧੀਆ ਵਾ ਸਾਡੇ ਪਿੰਡ ਦਾ ਜਿਹੜਾ ਮਾਹੌਲ ਆ ਇਹਦਾ ਮਾਹੌਲ ਸਾਰੇ ਪੰਜਾਬ 'ਚ ਹੋਵੇ ਤੇ ਸ਼ਾਂਤੀ ਵਸਦੀ ਰਹੇ ਪੰਜਾਬ ਵਿਕ ਤਰੱਕੀ ਕਰੇ ਤੇ ਕੋਈ ਐਲਾਨ ਗੰਡਾੜੀ ਕੋਈ ਹੋ ਜੀ ਕੋਈ ਅਜਿਹੀ ਗੱਲ ਨਾ ਹੋਵੇ ਇਹ ਕੇ ਮੰਨ ਪ੍ਰਾਪਤੀ ਆਪਣੇ ਹੱਕ ਦਾ ਦਸਤਖਤ ਉਹ ਆਹੀ ਕਲਪੀ